ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਸਭ ਤੋਂ ਪਹਿਲਾਂ ਤਾਂ thank you so ਮੱਚ। ਜਿੰਨੀ ਵੀ ਆਪਾਂ ਨੇ ਸਵੇਰੇ ਵੀਡੀਓ ਪਾਈ ਸੀ, ਸਾਰਾ ਸਟਾਕ ਹੈ ਜਿਹੜਾ ਆਪਣਾ ਕਲੀਅਰ ਹੋਇਆ। ਅੱਜ ਦੀ ਮਦਰਸ ਡੇ ਦੇ ਉੱਤੇ ਜੇ ਅਸੀਂ ਨੇ ਆਫਰ ਦਿੱਤਾ ਤਾਂ ਤੁਸੀਂ ਨੇ ਵੀ ਸਾਨੂੰ ਸਰਪ੍ਰਾਈਜ਼ ਦਿੱਤਾ ਹੈ ਜੀ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਭੈਣਾਂ ਦਾ, ਸਾਰੇ ਸੋਲਡ ਆਊਟ ਰਹੇ ਨੇਗੇ। ਤੇ ਹੁਣ ਆਪਾਂ ਨਵੀਂ ਵੀਡੀਓ ਪਾਉਣ ਲੱਗੇ ਹਾਂ, ਇਹ ਵੀ ਆਪਣੀ ਆਫਰ ਦੇ ਵਿੱਚ ਹੀ ਰਹੂਗੀ, ਉਹੀ ਇੱਕ ਸੌ ਪੰਦਰਾਂ ਰੁਪਏ ਪਰ ਮੀਟਰ। ਲਓ ਜੀ, ਤੁਹਾਨੂੰ ਦਿਖਾ ਰਹੇ ਹਾਂਗੇ ਅਸੀਂ ਹੁਣ ਸੂਟ। ਲਓ ਜੀ, ਕੱਟ ਪੀਸ, ਇਹ ਰੰਗ ਰਸ਼ੀਆ ਦੇ ਕੱਟ ਪੀਸ, ਬਹੁਤ ਜ਼ਿਆਦਾ ਵਧੀਆ, ਸੁਪੀਰੀਅਰ ਫੈਬਰਿਕ, ਬਹੁਤ ਜ਼ਿਆਦਾ ਵਧੀਆ। ਤੇ ਲਓ ਜੀ, ਪਿਓਰ ਕਾਟਨ ਦੋ ਮੀਟਰ ਦਾ ਪੀਸ ਹੈ। ਫਟਾਫਟ ਸਕਰੀਨਸ਼ਾਟ ਕਰਿਓ, ਜਿਹੜੀਆਂ ਭੈਣਾਂ ਰਹਿ ਗਈਆਂ ਸਭ ਤੋਂ ਪਹਿਲਾਂ ਉਹ ਸਕਰੀਨਸ਼ਾਟ ਕਰਿਓ ਜੀ। ਦੋ ਪੈਂਹਠ ਦਾ, ਦੋ ਤੀਹ ਦਾ ਪੀਸ ਹੈ ਜੀ, ਦੋ ਸੱਠ ਦਾ ਪੀਸ ਹੈ ਜੀ। ਲਾਈਟ ਲਾਈਟ ਜਿਹੇ ਕਲਰ ਹੈਗੇ ਇੱਦਾਂ, ਇਹਦੇ ਵਿੱਚ ਪ੍ਰਿੰਟ ਥੋੜ੍ਹਾ ਜਿਹਾ ਘੱਟ ਦਿਖ ਰਿਹਾ, ਇੱਦਾਂ ਸੋਹਣੇ ਸੋਹਣੇ ਪ੍ਰਿੰਟ ਹੈ ਜੀ। ਤੇ ਦੋ ਵੀਹ ਦਾ ਪੀਸ ਹੈ ਜੀ, ਬਲੈਕ ਗ੍ਰੇ। ਦੋ ਅੱਸੀ ਦਾ ਪੀਸ ਹੈਗਾ ਜੀ। ਜਿਹੜਾ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰੋਗੇ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰੋਗੇ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਬੁੱਕ ਕਰਿਓ, ਕਿਉਂਕਿ ਜਿਹੜੀਆਂ ਭੈਣਾਂ ਰਹਿ ਚੁੱਕੀਆਂ ਨੇ ਤੇ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਆਪਣੇ ਕੋਲੋਂ ਅੱਜ ਰਹਿ ਗਈਆਂ ਨੇਗੀਆਂ, ਉਹ ਹੁਣ ਫਟਾਫਟ ਦੇਖਿਓ, ਵੀਡੀਓ ਚੈੱਕ ਕਰ ਲਿਓ। ਫਟ ਆਰਾਮ ਨਾਲ ਬੇਟਾ। ਲਓ ਜੀ, ਦੋ ਦਸ ਦਾ ਵਾਈਟ, ਆਫ ਵਾਈਟ, ਦੋ ਚਾਲੀ ਦਾ ਜੀ। ਤੇ ਇਹ ਵੀ ਬੜੇ ਪਿਆਰੇ ਜਿਹੇ ਪ੍ਰਿੰਟ ਨੇ, ਬੜਾ ਸੋਹਣਾ ਇਹਨਾਂ ਦਾ ਰਿਸਪੌਂਸ ਰਿਹਾ ਭੈਣਾਂ ਦਾ। ਇਹਦੇ ਵਿੱਚ ਇੱਕ ਕਲਰ ਇਹ ਆ ਗਿਆ ਦੋ ਮੀਟਰ ਦਾ। ਦੋ ਮੀਟਰ ਵਾਲੇ ਆ ਗਏ ਭੈਣੋ, ਮੇਰੇ ਤੋਂ ਦੋ ਮੀਟਰ ਦੇ ਮੰਗਦੇ ਸੀ ਤੁਸੀਂ, ਇਹ ਦੋ ਮੀਟਰ ਵਾਲੇ ਹੈਗੇ। ਇਹ ਵੀ ਦੋ ਮੀਟਰ ਦਾ ਹੈ ਜੀ ਤੇ ਇਹ ਵੀ ਦੋ ਮੀਟਰ ਦਾ। ਬੜੇ ਆਰਾਮ ਨਾਲ ਸ਼ਰਟ ਪੀਸ ਤੁਸੀਂ ਡਿਜ਼ਾਈਨਰ ਲੇਸ ਵਗੈਰਾ ਲਾ ਕੇ, ਜਾਂ ਫਿਰ ਤੁਸੀਂ ਇਹਦੇ ਵਿੱਚ ਕੋਈ ਜੁਆਇੰਟਰ ਲੇਸ ਪਾ ਲਿਓ, ਜਾਂ ਫਿਰ ਨੀਚੇ ਹੈਂਗਿੰਗ ਵਾਲੀ ਲੈਸ ਲਗਾ ਕੇ, ਜਾਂ ਫਿਰ ਬਾਟਮ ਨਾਲ ਦਾ ਕੋਈ ਸਟੱਫ ਲਾ ਕੇ ਤੁਸੀਂ ਤੇ ਆਪਣਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਤਿੰਨ ਨੱਬੇ ਦੇ ਵਿੱਚ ਵੀ ਸੂਟ ਆਰਾਮ ਨਾਲ ਰੈਡੀ ਹੋਊਗਾ ਜੀ, ਚਾਰ ਮੀਟਰ ਹੀ ਹੋਊਗਾ, ਚਾਰ ਇੰਚ ਘੱਟ। ਲਓ ਜੀ, ਦੋ ਮੀਟਰ ਦੇ ਪੀਸ। ਲਓ ਜੀ, ਚੈੱਕ ਕਰੀ ਚਲੋ, ਮਹਿੰਦੀ ਸ਼ੇਡ 'ਚ ਆ ਗਿਆ। ਤੇ ਇਹ ਵਾਲਾ ਪ੍ਰਿੰਟ ਪਹਿਲਾਂ ਬਲੈਕ 'ਚ ਆਇਆ ਸੀਗਾ, ਹੁਣ ਇਹਦੇ ਵਿੱਚ ਆ ਗਿਆ ਆਫ ਵਾਈਟ ਦੇ ਵਿੱਚ। ਇਹਦੇ ਵਿੱਚ ਇੱਕ ਹੁਣ ਹੋਰ ਮਸਟਰਡ 'ਚ ਆ ਗਿਆ ਜੀ। ਇਹ ਮਸਟਰਡ ਦੇ ਵਿੱਚ ਇਹ ਇੱਕ ਦੋ ਮੀਟਰ ਦਾ, ਇੱਕ ਦੋ ਮੀਟਰ ਦਾ, ਚਾਰ ਮੀਟਰ ਹੋ ਗਿਆ ਜੀ ਪੂਰਾ ਸੂਟ। ਇੱਕ ਇੱਕ ਪਚਾਸੀ ਦਾ ਤਾਂ ਪੂਰਾ ਸੂਟ ਹੋ ਗਿਆ ਜੀ। ਇਹਦੇ ਵਿੱਚ ਇੱਕ ਰਸਟ ਕਲਰ ਆ ਗਿਆ ਜੀ ਤਿੰਨ ਮੀਟਰ the, and black ਦੇ ਵਿੱਚ ਹੋਰ ਆ ਗਿਆ ਭੈਣੋ, ਇਹ ਪਹਿਲਾਂ ਵੀ ਆਇਆ ਸੀ, ਕਿਸੇ ਭੈਣ ਕੋਲੇ ਗਿਆ ਤਿੰਨ ਚਾਲੀ ਦਾ। ਲਓ ਜੀ, ਦੋ ਚਾਲੀ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਸੱਠ ਦਾ। ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈਗੇ ਨੇ ਜੀ। ਤਿੰਨ ਸੱਤਰ ਦਾ।
ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਦਸ ਦਾ ਪੀਸ, ਲਾਈਟਿੰਗ ਦਾ ਚਾਨਣਾ ਪੈ ਰਿਹਾ। ਦੋ ਮੀਟਰ ਦਾ ਪੀਸ, ਦੋ ਮੀਟਰ ਦਾ ਪੀਸ ਤੇ ਦੋ ਪੰਦਰਾਂ ਦਾ ਜੀ। ਇਹ ਇੱਕੋ ਹੀ ਪੀਸ ਰਹਿ ਗਿਆ ਜੀ ਸਿੰਗਲ। ਤੇ ਦੋ ਸੱਤਰ ਦਾ, ਦੋ ਮੀਟਰ ਦਾ ਪੀਸ ਹੈ ਜੀ ਤੇ ਦੋ ਸੱਤਰ ਦਾ ਹੈ ਜੀ, ਉਹ ਦੋ ਦਸ ਦਾ, ਸੌਰੀ, ਦੋ ਦਸ ਦਾ ਪੀਸ ਹੈ ਜੀ। ਇਹ ਵਾਲਾ ਦੋ ਵੀਹ ਦਾ ਪੀਸ ਹੈ ਜੀ। ਤੇ ਇਹ ਆ ਗਿਆ ਢਾਈ ਮੀਟਰ ਦਾ ਪੀਸ। ਤੇ ਇਹ ਦੋਨਾਂ 'ਚ ਡਿਫਰੈਂਸ ਹੈਗਾ ਜੀ, ਦੋਨੋਂ ਲਾਈਟ ਤੇ ਡਾਰਕ ਨੇਗੇ। ਦੋ ਅੱਸੀ ਦਾ, ਇਹ ਦੋ ਸੱਤਰ ਦਾ ਰਹਿ ਗਿਆ ਜੀ ਇੱਕ। ਤੇ ਦੋ ਸੱਠ ਦਾ ਦੇਖੋ ਕਿੰਨਾ ਪਿਆਰਾ ਜਿਹਾ ਸਕਿਨ ਦੇ ਵਿੱਚ ਆਇਆ ਤੇ ਬਲੈਕ ਦੇ ਵਿੱਚ ਆ ਗਿਆ ਜੀ ਦੋ ਤੀਹ ਦਾ ਪੀਸ ਐਂਡ ਦੋ ਸੱਠ ਦਾ ਪੀਸ। ਢਾਈ ਮੀਟਰ ਦੀ ਸ਼ਰਟ ਦੋ ਸੱਠ ਦੀ ਜੀ। ਲਓ ਜੀ, ਕਿੰਨਾ ਸੋਹਣਾ ਪਿਆਰਾ ਜਿਹਾ ਸ਼ੇਡ ਆ ਗਿਆ। ਦੋ ਚਾਲੀ ਦਾ ਪੀਸ ਐਂਡ ਵਾਈਟ ਦੇ ਵਿੱਚ ਦੋ ਚਾਲੀ ਦਾ ਪੀਸ, ਦੋ ਸੱਤਰ ਦਾ ਪੀਸ ਹੈ ਜੀ। ਇਹ ਪ੍ਰਿੰਟ ਪ੍ਰਿੰਟ ਖੋਲ ਕੇ ਦਿਖਾਓ। ਇਹ ਇਹ ਪ੍ਰਿੰਟ ਦੇਖੋ ਕਿੰਨਾ ਪਿਆਰਾ ਆਇਆ ਦੋ ਸੱਤਰ ਦਾ, ਬਹੁਤ ਸੋਹਣਾ ਪ੍ਰਿੰਟ ਆਇਆ। ਇਹ ਪ੍ਰਿੰਟ ਵੀ ਬਹੁਤ ਅੱਛਾ ਹੈ ਜੀ। ਇਹ ਪ੍ਰਿੰਟ ਤਾਂ ਬਹੁਤ ਜ਼ਿਆਦਾ ਵਧੀਆ, ਡਾਰਕ ਬਾਟਮ ਲਗਾ ਕੇ। ਲਓ ਜੀ, ਤਿੰਨ ਸੱਠ ਦਾ ਪੀਸ ਹੈ ਜੀ ਗ੍ਰੇ 'ਚ। ਉਸ ਤੋਂ ਬਾਅਦ ਆ ਗਿਆ ਜੀ ਬਹੁਤ ਸੋਹਣਾ ਜਿਹਾ ਤਿੰਨ ਸੱਤਰ ਦਾ। ਸਾਰੇ ਕਲਰ ਇੱਕ ਤੋਂ ਇੱਕ ਹੈਗੇ ਆ ਜੀ। ਸਾਢੇ ਤਿੰਨ ਮੀਟਰ ਦਾ ਹੈ ਜੀ, mouse colour and dark grey, grey colour, ਤਿੰਨ ਤੀਹ ਦਾ ਪੀਸ ਹੈ ਜੀ। ਇਹਦੇ ਵਿੱਚ ਇੱਕ ਸ਼ੇਡ ਇਹ ਆ ਗਿਆ ਜੀ, ਰੈੱਡ ਚੈਰੀ ਜਿਹਾ ਸ਼ੇਡ ਤਿੰਨ ਮੀਟਰ ਦਾ। ਤੇ ਉਸ ਤੋਂ ਬਾਅਦ ਦੇਖੋ ਕਿੰਨਾ ਸੋਹਣਾ ਪ੍ਰਿੰਟ ਆਇਆ ਜੀ ਸਾਢੇ ਤਿੰਨ ਮੀਟਰ ਦਾ ਬਲੈਕ ਦੇ ਵਿੱਚ। ਲਓ ਜੀ, ਔਰੇਂਜ ਰਸਟ ਦੇ ਵਿੱਚ ਆ ਗਿਆ ਤਿੰਨ ਮੀਟਰ ਦਾ ਜੀ। ਦੋ ਮੀਟਰ ਦਾ ਪੀਸ ਹੈ ਜੀ, ਬੜਾ ਪਿਆਰਾ ਜਿਹਾ ਵੀ ਦੋ ਮੀਟਰ ਦਾ ਪੀਸ ਹੈ ਜੀ। ਇਹ ਦੋ ਦਸ ਦਾ ਮਾਊਸ ਦੇ ਵਿੱਚ ਆ ਗਿਆ ਜੀ, ਮਾਊਸ ਕਲਰ ਦੇ ਵਿੱਚ। ਲਓ ਜੀ, ਇਹ ਲਾਈਟ ਤਿੰਨ ਤੀਹ ਦਾ ਪੀਸ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਦੋ ਚਾਲੀ ਦਾ ਪੀਸ ਐਂਡ ਇੱਕ ਤੀਹ ਦਾ ਪੀਸ ਹੈ ਜੀ। ਇਹ ਦੋ ਮੀਟਰ ਦਾ ਪੀਸ ਹੈ ਜੀ। ਤੇ ਫਟਾਫਟ ਫਟਾਫਟ, ਤੇ ਇਹ ਚਾਰ ਮੀਟਰ ਦੇ ਦੋਨੋਂ ਜੀ, ਇੱਕ ਦੋ ਸਵਾ ਦੋ ਦਾ, ਇੱਕ ਦੋ ਦਾ, ਪੌਣੇ ਕੁ ਦੋ ਦਾ ਹੈਗਾ। ਚਾਰ ਮੀਟਰ ਹੈ ਜੀ ਸਾਰਾ। ਤਿੰਨ ਦਸ ਦਾ ਜੀ ਤੇ ਤਿੰਨ ਮੀਟਰ ਦਾ ਪੀਸ ਹੈ ਜੀ ਗ੍ਰੇ। ਉਹ ਜੀ ਪੂਰਾ ਹੋ ਗਿਆ ਜੀ ਇਹ ਸੂਟ, ਤਿੰਨ ਵੀਹ ਦਾ ਆ ਗਿਆ ਜੀ, ਤਿੰਨ ਸੱਠ ਦਾ ਆ ਗਿਆ। ਪ੍ਰੋਪਰ ਸੂਟ ਬਣ ਗਿਆ ਜੀ। ਭੈਣਾਂ ਪਹਿਲਾਂ ਰਹਿ ਗਈਆਂ ਸੀ ਇਹ ਦੋ ਤਿੰਨ ਵੀਡੀਓ ਪਹਿਲਾਂ, ਪਿਛਲੀਆਂ ਵੀਡੀਓ ਦੇ ਵਿੱਚ। ਇਹ ਨਵਾਂ ਆ ਗਿਆ ਜੀ, ਲਓ ਚੈੱਕ ਕਰ ਲਓ। ਲਓ ਜੀ, ਤਿੰਨ ਚਾਲੀ ਦਾ ਮਾਊਸ, ਬਹੁਤ ਸੋਹਣਾ ਮਾਊਸ ਸ਼ੇਡ ਹੈਗਾ, ਪ੍ਰੋਪਰ ਮਾਊਸ ਸ਼ੇਡ, ਤਿੰਨ ਮੀਟਰ ਦਾ ਜੀ ਮਹਿੰਦੀ ਕਲਰ ਦੇ ਵਿੱਚ। ਇਹ ਦੋ ਇੰਚ ਘੱਟ ਹੈ ਜੀ ਚਾਰ ਮੀਟਰ ਤੋਂ, ਤਿੰਨ ਪਚਾਨਵੇਂ ਦਾ। ਬੜਾ ਸੋਹਣਾ ਜਿਹਾ, ਦੇਖੋ ਕਿੰਨਾ ਸੋਹਣਾ ਸੈਲਫ ਜਿਹਾ ਬਣਿਆ ਹੋਇਆ ਇਹਦੇ ਵਿੱਚ, ਲਾਈਟ ਫਰੋਜ਼ੀ।
ਦੇਖੋ ਜੀ ਕਿੰਨਾ ਪਿਆਰਾ ਜਿਹਾ, ਇਹਦੇ ਨਾਲ ਤੁਸੀਂ ਬੜਾ ਸੋਹਣਾ ਇੱਕ ਮੀਟਰ ਯੈਲੋ ਕਲਰ ਦਾ ਫੈਬਰਿਕ ਲੈ ਕੇ ਨਾ ਬਹੁਤ ਸੋਹਣੀ ਡਿਜ਼ਾਈਨਿੰਗ ਬਣਾ ਸਕਦੇ ਹੋ। ਮਾਊਸ ਦੇ ਵਿੱਚ ਯੈਲੋ ਦਾ ਕੰਟਰਾਸਟ ਹੈਗਾ। ਇਹਦੇ ਵਿੱਚ ਇੱਕ ਤੀਹ ਦਾ ਤੇ ਇੱਕ ਚਾਲੀ ਦਾ ਜੀ। ਉਸ ਤੋਂ ਬਾਅਦ ਆ ਗਿਆ ਜੀ ਇੱਕ ਅੱਸੀ ਦਾ ਪੀਸ ਹੈ ਜੀ, ਇੱਕ ਨੱਬੇ ਦਾ ਪੀਸ ਹੈ ਜੀ। ਇਹ ਵਾਲਾ ਪੂਰਾ ਸੂਟ ਮਿਲ ਜੂਗਾ ਜੀ ਤੁਹਾਨੂੰ। ਇਹ ਕਾਫੀ ਪੀਸ ਹੈਗੇ ਇਹਦੇ ਵਿੱਚ ਸਾਡੇ ਕੋਲ, ਕਾਫੀ ਪੀਸ ਹੈ ਇਹਦੇ ਵਿੱਚ, ਇਹ ਤੁਹਾਨੂੰ ਪੂਰਾ ਸੂਟ ਮਿਲ ਜੂਗਾ ਜੀ। ਦੇਖੋ ਜੀ, ਚੈੱਕ ਕਰੀ ਚੱਲੋ। ਤੇ ਇਹ ਦੋ ਮੀਟਰ ਦਾ ਹੈਗਾ ਗਾਜਰੀ ਸ਼ੇਡ, ਦੋ ਨੱਬੇ ਦਾ ਪੀਸ ਹੈ ਜੀ। ਰਸਟ ਕਲਰ ਆ ਗਿਆ ਜੀ ਦੋ ਪਚਾਨਵੇਂ ਦਾ। ਇਹ ਦੋ ਪਚਾਨਵੇਂ ਦਾ ਮਤਲਬ ਵੈਸੇ ਜੀ ਦੋ ਇੰਚ ਘੱਟ ਹੈ, ਚਾਰ ਇੰਚ ਦੇ ਵਿੱਚ ਦਸ ਸੈਂਟੀਮੀਟਰ ਬਣਾਉਂਦੇ ਆਂਗੇ ਅਸੀਂ, ਸਿਰਫ ਦੋ। ਤੇ ਲਓ ਜੀ, ਇਹ ਦੇਖੋ ਤਿੰਨ ਮੀਟਰ, ਤਿੰਨ ਮੀਟਰ ਹੈ ਸ਼ਾਇਦ, ਤਿੰਨ ਤੀਹ ਦਾ, ਤਿੰਨ ਮਿੰਟ, ਹਾਂਜੀ ਇਹ ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਆ ਗਿਆ। ਇਹਦੇ ਨਾਲ ਨਾ ਇੱਕ ਆਪਣੇ ਕੋਲ ਦੁਪੱਟਾ ਡਾਈ ਕਰਵਾਇਆ ਹੋਇਆ ਪਿਆ ਪਿਓਰ ਸ਼ਿਫੋਨ ਦਾ, ਬਹੁਤ ਸੋਹਣਾ ਸੇਮ ਸ਼ੇਡ ਪਵਾ ਕੇ ਟਾਈ ਡਾਈ ਕਰਵਾਇਆ ਹੋਇਆ ਹੈਗਾ। ਤੁਸੀਂ ਦੁਪੱਟਾ ਵੀ ਸਾਡੇ ਕੋਲੋਂ ਲੈ ਸਕਦੇ ਹੋਗੇ। ਇਹ ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ। ਕਿਸੇ ਕਸਟਮਰ ਨੇ ਰਖਾ ਕੇ ਜੀ ਫਿਰ ਲੈਤਾ ਨਹੀਂ ਹੈਗਾ ਸਾਡੇ ਤੋਂ ਇਹ ਸੂਟ, ਤੇ ਇਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਵਿਦ ਦੁਪੱਟਾ ਲੈ ਸਕਦੇ ਹੋਗੇ। ਬਾਟਮ ਵੀ ਲਗਵਾ ਕੇ ਦੇਵਾਂਗੇ, ਜੇ ਤੁਸੀਂ ਸ਼ਰਟ ਨਾਲ ਲੈਣਾ ਚਾਹੁੰਦੇ ਹੋ ਤਾਂ ਇਕੱਲਾ ਸ਼ਰਟ ਨਾਲ ਲੈ ਸਕਦੇ ਹੋ। ਲਓ ਜੀ, ਤਿੰਨ ਤੀਹ ਦਾ ਹੈ ਜੀ। ਇਹ ਮਹਿੰਦੀ 'ਚ ਆ ਗਿਆ, ਦੇਖੋ ਉਹ ਵਾਲਾ ਸ਼ੇਡ ਮਾਊਸ 'ਚ ਆਇਆ ਸੀ ਜਿਹੜਾ, ਇੱਕ ਹੋਰ ਆਇਆ ਸੀ, ਇਹ ਹੁਣ ਬੜਾ ਸੋਹਣਾ ਜਿਹਾ ਪੈਰਟ ਮਹਿੰਦੀ 'ਚ ਆ ਗਿਆ। ਲਓ ਜੀ, ਤਿੰਨ ਮੀਟਰ ਦਾ ਪੀਸ, ਤਿੰਨ ਮੀਟਰ ਦਾ ਜੀ। ਇਹ ਵੀ ਬੜਾ ਪਿਆਰਾ ਜਿਹਾ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਵੀ ਤਿੰਨ ਦਾ ਹੈ ਜੀ। ਫਰੋਕ ਬਣਾਉਣੀ ਹੈ, ਕੁੜਤਾ ਬਣਾਉਣਾ ਹੈ ਤਾਂ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ, ਜਾਂ ਵਿੱਚੋਂ ਆਪਦੇ ਬੱਚੇ ਦੀ ਸ਼ਰਟ ਕੱਢਣੀ ਹੈ। ਲਓ ਜੀ, ਤਿੰਨ ਮੀਟਰ ਦਾ ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਆਇਆ। ਇਹ ਵੀ ਤਿੰਨ ਮੀਟਰ ਦਾ ਹੈ ਜੀ ਤੇ ਇਹ ਵੀ ਤਿੰਨ ਮੀਟਰ ਦਾ ਹੈਗਾ। ਤੇ ਇੱਕ ਉਹ ਮਾਊਸ ਵਾਲੇ ਦੇ ਵਿੱਚ ਗ੍ਰੇ 'ਚ ਆ ਗਿਆ। ਗ੍ਰੇ ਦੇ ਵਿੱਚ ਬਹੁਤ ਸੋਹਣਾ ਜਿਹਾ ਨਾ ਪੈਰਟ ਜਿਹਾ ਸ਼ੇਡ ਦਾ ਸੀ ਗ੍ਰੀਨ ਜਿਹਾ ਦਿੱਤਾ ਹੋਇਆ, ਘੀਆ ਜਿਹਾ ਸ਼ੇਡ ਹੈ। ਲਓ ਜੀ, ਇਹ ਚਾਰ ਮੀਟਰ ਦਾ ਪੀਸ ਹੈ ਜੀ। ਇਹ ਚਾਰ ਸੱਤਰ ਦਾ ਪੀਸ ਹੈ ਜੀ। ਐਂਡ ਇਹ ਤਿੰਨ ਤੀਹ ਦਾ ਐਂਡ ਦੋ ਦਸ ਦਾ ਪੀਸ ਹੈ ਜੀ ਇਹ। ਤੇ ਇਹ ਵਾਲਾ ਪੂਰਾ ਪ੍ਰੋਪਰ ਸੂਟ ਬਣ ਜੂਗਾ, ਤਿੰਨ ਮੀਟਰ ਦਾ ਪੀਸ ਹੈ, ਇੱਕ ਤਿੰਨ ਵੀਹ ਦਾ ਹੈਗਾ ਜੀ। ਇਹ ਵਾਲਾ ਵੀ ਪ੍ਰੋਪਰ ਸੂਟ ਬਣ ਜੂਗਾ ਜੀ, ਤਿੰਨ ਵੀਹ ਦਾ ਤੇ ਤਿੰਨ ਤੀਹ ਦਾ ਜੀ। ਤੇ ਇਹ ਵਾਲਾ ਸਾਢੇ ਚਾਰ ਮੀਟਰ ਦਾ ਵਾਈਟ ਦੇ ਵਿੱਚ, ਇਹ ਵਾਲਾ ਤਿੰਨ ਪਚਾਨਵੇਂ ਦਾ ਹੈਗਾ। ਤੇ ਇਹ ਬਰੀਕ ਬੁੱਟੀ ਦੇ ਵਿੱਚ ਆ ਗਿਆ, ਬੜਾ ਪਿਆਰਾ ਜਿਹਾ।
ਲਓ ਜੀ, ਸਟੱਫ ਵੀ ਇੰਨਾ ਕੁ ਸੋਹਣਾ ਹੈ ਨਾ ਜੀ, ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ ਆਰਾਮਦਾਇਕ ਜਿਹਾ ਸਟੱਫ ਹੈਗਾ। ਦੋ ਮੀਟਰ ਦਾ ਪੀਸ ਹੈ ਜੀ ਐਂਡ ਸਾਢੇ ਤਿੰਨ ਮੀਟਰ ਦਾ ਪੀਸ ਹੈ ਜੀ ਇਹ। ਤੇ ਇਹ ਚਾਰ ਦਸ ਦਾ ਪੀਸ ਹੈਗਾ ਜੀ ਗ੍ਰੇ ਦੇ ਵਿੱਚ। ਇਹਦੇ ਵਿੱਚ ਇਹ ਅਲੱਗ ਤੋਂ ਆ ਗਿਆ, ਹਾਂਜੀ, ਇੱਕ ਸੱਤਰ ਦਾ ਤੇ ਤਿੰਨ ਸੱਤਰ ਦਾ। ਇਹ ਵੀ ਪ੍ਰੋਪਰ ਸੂਟ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਹੈਗਾ। ਇਹ ਚਾਰ ਮੀਟਰ ਦਾ ਆ ਗਿਆ ਜੀ ਬਲੈਕ ਦੇ ਵਿੱਚ। ਇਹ ਪ੍ਰੋਪਰ ਪੰਜ ਮੀਟਰ ਦਾ ਆ ਗਿਆ ਜੀ, ਦੇਖੋ ਕਿੰਨਾ ਸੋਹਣਾ। ਉਸ ਤੋਂ ਬਾਅਦ ਆ ਗਿਆ ਜੀ, ਇਹ ਦੋ ਮੀਟਰ ਦਾ ਪੀਸ ਹੈ ਤੇ ਇਹ ਵੀ ਦੋ ਮੀਟਰ ਦਾ ਪੀਸ ਹੈ, ਦੋ ਦਸ ਦਾ ਜੀ, ਚਾਰ ਦਸ ਬਣ ਗਿਆ ਇਹ। ਤੇ ਇਹ ਤਿੰਨ ਪਚਾਨਵੇਂ ਦਾ ਜੀ, ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਆਇਆ। ਤੇ ਇਹ ਆ ਗਿਆ ਪੀਕੌਕ ਚ ਚਾਰ ਐਂਡ ਚਾਰ ਪੱਚੀ ਦਾ ਜੀ ਐਂਡ ਦੋ ਦਸ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਮੀਟਰ ਦਾ, ਔਰੇਂਜ ਸ਼ੇਡ ਦੇ ਵਿੱਚ ਆ ਗਿਆ ਜੀ ਇਹ, ਤੇ ਦੋ ਨੱਬੇ ਦਾ ਜੀ। ਇਹ ਪੂਰਾ ਪ੍ਰੋਪਰ ਹੀ ਪੰਜ ਮੀਟਰ ਦਾ ਸੂਟ ਬਣ ਗਿਆ ਜੀ। ਤੇ ਦੋ ਇਹ ਦੁਬਾਰਾ ਲਾਉਣ ਵਾਲੀ ਹੈ ਸਲਿੱਪ।
ਇਹ ਫਿਰ ਬਾਅਦ ਚੋਂ ਦੱਸ ਦਾਂਗੇ ਕਲਰ ਕਿਹੜੇ ਨੇ।
ਹਾਂ, ਇਹ ਇੱਕ ਪੀਸ ਤੁਹਾਨੂੰ ਦੁਬਾਰਾ ਦੱਸਾਂਗੇ ਜੀ, ਇਹ ਸਹੀ ਨਹੀਂ ਲੱਗੀ ਹੋਈ। ਤੇ ਇਹ ਢਾਈ ਮੀਟਰ ਦਾ ਹੈਗਾ, ਇਹ ਵੀ ਪ੍ਰੋਪਰ ਸੂਟ ਬਣੂਗਾ। ਮੈਨੂੰ ਇਦਾਂ ਲੱਗਦਾ ਵੀ ਇਹ ਵੀ ਢਾਈ ਮੀਟਰ ਹੀ ਹੈ, ਇਹ ਪੰਜ ਮੀਟਰ ਦਾ ਸੂਟ ਬਣੂਗਾ ਜੀ।
ਦੇਖ ਲਾਂਗੇ।
ਤੇ ਇਹ ਵਾਲਾ ਆ ਗਿਆ ਜੀ, ਇਹ ਸਵੇਰੇ ਰਹਿ ਗਈਆਂ ਸੀ ਭੈਣਾਂ, ਇਹ ਥੋੜਾ ਜਿਹਾ ਲਾਈਟ ਕਲਰ ਦਾ ਫਰਕ ਆ ਗਿਆ ਜੀ। ਇਹ ਸੂਟ ਮਿਲ ਜੂਗਾ ਹੁਣ ਤੁਹਾਨੂੰ। ਇੱਕ ਦੋ ਮੀਟਰ ਦਾ ਆ ਗਿਆ, ਇਹ ਤੇ ਵੀ ਗਲਤ ਹੈ।
ਗਲਤ।
ਇਹ ਵੀ ਤੁਹਾਨੂੰ ਦੱਸਾਂਗੇ ਜੀ ਕਿੰਨੇ ਮੀਟਰ ਦਾ ਹੈਗਾ, ਸੂਟ ਹੀ ਬਣ ਜੂਗਾ ਜੀ ਪੂਰਾ ਇਹ। ਲਓ ਜੀ, ਇਹ ਦੋ ਨੱਬੇ ਦਾ ਐਂਡ ਦੋ ਸੱਠ ਦਾ ਜੀ। ਇਹ ਦੇਖੋ ਜੀ, ਦੋ ਦਸ ਦਾ ਵਾਈਟ ਚ ਪਹਿਲਾਂ ਆਏ ਸੀ ਜੀ ਇਹ, ਇਹ ਵੀ ਚਾਰ ਦਸ ਦਾ ਬਣ ਗਿਆ ਜੀ। ਤੇ ਦੇਖੋ, ਇੱਕ ਚਾਰ ਮੀਟਰ ਦਾ ਇਹ ਆ ਗਿਆ ਜੀ, ਤੇ ਚਾਰ ਮੀਟਰ ਦਾ ਇਹ ਛੇ ਮੀਟਰ ਦਾ ਆ ਗਿਆ ਜੀ, ਤੇ ਇਹ ਸਾਢੇ ਚਾਰ ਮੀਟਰ ਦਾ ਆ ਗਿਆ ਜੀ ਐਂਡ ਇਹ ਦੋ ਸੱਠ ਐਂਡ ਦੋ ਪੰਜਾਹ, ਇਹ ਪ੍ਰੋਪਰ ਸੂਟ ਬਣ ਗਿਆ ਜੀ। ਹਾਂ, ਇਹ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ ਜੀ, ਇੱਕ ਸੌ ਪੰਦਰਾਂ ਰੁਪਏ ਪਰ ਮੀਟਰ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਨਾ ਹੈਗਾ ਤੇ ਆਪਣੀ ਪੇਮੈਂਟ ਡਨ ਕਰਕੇ ਹੀ ਸਾਨੂੰ ਤੁਸੀਂ ਆਪਣਾ ਨਾਲ ਦੀ ਨਾਲ ਤੁਸੀਂ ਸਾਡੇ ਤੋਂ ਸਕੈਨਰ ਮੰਗਵਾਇਆ ਕਰੋ। ਪੇਮੈਂਟ ਡਨ ਕਰਕੇ ਆਪਣਾ ਨਾਲ ਦੀ ਨਾਲ ਸਾਨੂੰ ਦੁਬਾਰਾ ਮੈਸੇਜ ਨਾ ਕਰਨਾ ਪਏ, ਆਪਣਾ ਐਡਰੈਸ ਸੈਂਡ ਕਰ ਦਿਆ ਕਰੋ। ਤੇ ਬਾਕੀ ਜੇ ਕੋਈ ਹੋਰ ਕੁਐਰੀਜ਼ ਹੈਗੀ ਆ, ਸਟੱਫ ਬਹੁਤ ਜ਼ਿਆਦਾ ਵਧੀਆ, ਇਹਦੀ ਕੋਈ ਕੰਪਲੇਂਟ ਹੈ ਹੀ ਨਹੀਂ ਗੀ, ਬਹੁਤ ਵਧੀਆ ਰਿਸਪੌਂਸ ਤੁਹਾਡਾ ਸਾਰੇ ਭੈਣਾਂ ਦਾ। ਤੇ ਆਪਣਾ ਅੱਜ ਦੇ ਦਿਨ ਦਾ ਹੀ ਇਹ ਆਫਰ ਹੈ ਜੀ, ਕੱਲ੍ਹ ਤੋਂ ਇਹ ਸਾਰਾ ਰੈਗੂਲਰ ਵਾਲਾ ਪ੍ਰਾਈਸ ਚੱਲੂਗਾ ਜੀ, ਇੱਕ ਸੌ ਪੱਚੀ ਰੁਪਏ ਪਰ ਮੀਟਰ। Thank you ਜੀ।